ਜਰਨਲਿਸਟ ਐਸੋਸੀਏਸ਼ਨ ਯੂਨਿਟ ਗੁਰਦਾਸਪੁਰ ਤੋਂ ਅੱਜ ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਅਸੀਂ ਉਹਨਾਂ ਪੱਤਰਕਾਰਾਂ ਨੂੰ ਵੀ ਸਨਮਾਨਿਤ ਕੀਤਾ ਜਿਹੜੇ ਸਮਾਜ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ, ਵਧੀਆ ਸੇਧ ਦੇ ਰਹੇ ਨੇ। ਹਰਜਿੰਦਰ ਸਿੰਘ ਹੋਣਾਂ ਨੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵਧੀਆ ਖਬਰਾਂ ਲਾਈਆਂ ਨੇ, ਸੜਕਾਂ ਦੇ ਇਸ਼ੂ ਚੁੱਕੇ ਨੇ। ਇੱਕ ਇਹਨਾਂ ਨੇ ਜਿਹੜਾ ਕਿ ਉਹ ਪੁਲਿਸ ਪ੍ਰਸ਼ਾਸਨ ਦੀ ਵੀ ਮਦਦ ਕੀਤੀ ਹੈ, ਚੋਰ ਵੀ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਸੀ। ਬਾਅਦ 'ਚੋਂ ਜਿਹੜਾ ਕਿ ਪੁਲਿਸ ਨੇ ਕੀ ਕਾਰਵਾਈ ਕੀਤੀ, ਉਹ ਤੇ ਬਾਅਦ ਰੱਬ ਜਾਣੇ। ਇਹ ਹੈ ਕਿ ਇਹਨਾਂ ਦੀ ਜਿਹੜੀ ਕੰਮ ਹੈ, ਇਹਨਾਂ ਦੀ ਜਿਹੜੀ ਡੈਡੀਕੇਸ਼ਨ ਹੈ, ਮਿਹਨਤ ਹੈ ਜਿਹੜੀ ਇਹਨਾਂ ਦੀ, ਉਹ ਬਹੁਤ ਵਧੀਆ ਸਾਡੇ ਯੂਨੀਅਨ ਵਾਸਤੇ ਵੀ ਔਰ ਵਧੀਆ ਤਰੀਕੇ ਨਾਲ ਇਹ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ, ਨਸ਼ੇ ਦੇ ਖਿਲਾਫ ਮੁੱਦਾ ਚੁੱਕ ਰਹੇ ਨੇ ਔਰ ਰੋਡਸ ਜਿਹੜੀਆਂ ਟੁੱਟੀਆਂ ਉਹਨਾਂ ਦੇ ਇਹ ਦੀਨਾਨਗਰ ਇਲਾਕੇ ਦੇ ਵਿੱਚ ਕਾਫੀ ਇਹ ਸਰਗਰਮ ਨੇ ਔਰ ਲਗਾਤਾਰ ਇਹਨਾਂ ਦੇ ਫਾਲੋਅਰ ਵੀ ਇਸ ਕਰਕੇ ਵੱਧ ਰਹੇ ਨੇ ਕਿਉਂਕਿ ਇਹ ਬਹੁਤ ਵਧੀਆ ਤਰੀਕੇ ਨਾਲ ਆਵਾਜ਼ ਲੋਕਾਂ ਦੀ ਚੁੱਕ ਰਹੇ ਨੇ। ਔਰ ਸਾਡੀ ਯੂਨੀਅਨ ਵੱਲੋਂ, ਗੁਰਦਾਸਪੁਰ ਵੱਲੋਂ ਪ੍ਰਧਾਨ ਸ਼੍ਰੀ ਅੰਗੁਰਾਲਾ ਜੀ ਦੇ ਆਦੇਸ਼ ਤੇ ਉਹਨਾਂ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਨੇ, ਕਿਉਂਕਿ ਇਹ ਉਮੀਦ ਅਸੀਂ ਸਰਕਾਰਾਂ ਤੋਂ ਜਾਂ ਪ੍ਰਸ਼ਾਸਨ ਤੋਂ ਨਹੀਂ ਰੱਖਣੀ ਕਿ ਕਿਹੜਾ ਪੱਤਰਕਾਰ ਚੰਗਾ ਕੰਮ ਕਰ ਰਿਹਾ, ਉਹਨੂੰ ਵਧੀਆ ਸਨਮਾਨਿਤ ਕਰੀਏ। ਇਹ ਆਪ ਅਸੀਂ ਕਰਨਾ। ਅਸੀਂ ਐਜ਼ ਏ ਪ੍ਰਧਾਨ, ਮੈਂ ਆਪਣੇ ਦੀਨਾਨਗਰ ਦੇ ਸਾਡੇ ਪ੍ਰਧਾਨ ਨੇ ਹਰਜਿੰਦਰ ਜੀ, ਇਹਨਾਂ ਨੂੰ ਇਸ ਕਰਕੇ ਸਨਮਾਨਿਤ ਕੀਤਾ ਵੀ ਕਿਉਂਕਿ ਅੱਗੇ ਵੀ ਹੋਰ ਜਿਹੜਾ ਕੋਈ ਪੱਤਰਕਾਰ ਵਧੀਆ ਕੰਮ ਕਰੇਗਾ, ਆਪਾਂ ਉਹਦਾ ਲਗਾਤਾਰ ਮਾਨ ਸਨਮਾਨ ਕਰਦੇ ਰਵਾਂਗੇ। ਔਰ ਤੁਸੀਂ ਇਹ ਵੀ ਮੈਂ ਤੁਹਾਨੂੰ ਇੱਕ ਅਪੀਲ ਕਰਾਂਗਾ ਕਿ ਅਜਿਹੇ ਜੇ ਮੁੱਦੇ ਤੁਹਾਨੂੰ ਦੀਨਾਨਗਰ ਇਲਾਕੇ 'ਚ ਮਿਲਦੇ ਨੇ ਤਾਂ ਹਰਜਿੰਦਰ ਜੀ ਨਾਲ ਜ਼ਰੂਰ ਸ਼ੇਅਰ ਕਰੋ ਔਰ ਮੈਨੂੰ ਇਹ ਵਿਸ਼ਵਾਸ ਹੈ ਕਿ ਇਹ ਨਿਡਰ ਹੋ ਕੇ ਤੁਹਾਡੇ ਜਿਹੜੇ ਇਸ਼ੂਜ਼ ਇਹ ਚੁੱਕਣਗੇ। ਧੰਨਵਾਦ।
ਸੋ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਰਜੇਸ਼ ਪੰਡਤ, ਮੁੱਖ ਬੁਲਾਰਾ ਰਜਿਸਟਰਡ ਐਸੋਸੀਏਸ਼ਨ ਗੁਰਦਾਸਪੁਰ ਤੋਂ। ਦੀਨਾਨਗਰ ਤੋਂ ਸਾਡੇ ਪ੍ਰਧਾਨ ਨੇ ਹਰਜਿੰਦਰ ਜੀ, ਜਿਹੜੇ ਕਿ ਇੱਕ ਬੜੇ ਦਲੇਰ ਮੈਂ ਕਹਾਂਗਾ ਔਰ ਇੱਕ ਨਿਡਰ ਪੱਤਰਕਾਰ ਨੇ। ਪਿਛਲੇ ਦਿਨਾਂ ਦੇ ਵਿੱਚ ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਇਹਨਾਂ ਨੇ ਚੁੱਕਿਆ ਵਾ, ਇਹਨਾਂ ਨੇ ਇੱਕ ਦਲੇਰਾਨਾ ਅੰਦਾਜ਼ ਦੇ ਵਿੱਚ ਜਿਹੜਾ ਵਾ ਇੱਕ ਚੋਰ ਨੂੰ ਵੀ ਕਾਬੂ ਕਰਕੇ ਜਿਹੜਾ ਵਾ ਉਹ ਪੁਲਿਸ ਦੇ ਹਵਾਲੇ ਕੀਤਾ। ਔਰ ਵੈਸੇ ਵੀ ਸਾਰਾ ਸਾਲ ਜਿਹੜਾ ਵਾ ਹਰਜਿੰਦਰ ਜੀ ਬਾਰੇ ਮੈਂ ਜਿੰਨਾ ਕੁ ਜਾਣਦਾ ਵਾਂ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਨਹੀਂ ਮੇਰੇ ਜਾਣੂ, 2-3 ਮਹੀਨੇ ਦਾ ਹੀ ਮੈਂ ਇਹਨਾਂ ਨੂੰ ਜਾਣਨ ਡਿਆ ਵਾਂ, ਲੇਕਿਨ ਵੇਖਣ ਦੇ ਵਿੱਚ ਆਇਆ ਵਾ ਕਿ ਵਾਕਈ ਜੇ ਕਿਤੇ ਕੋਈ ਦਲੇਰੀ ਦੇ ਨਾਲ ਜਿਹੜਾ ਵਾ ਇੱਕ ਲੋਕਾਂ ਦੇ ਨਾਲ ਖਲੋਣ ਦਾ ਕੰਮ ਜੇ ਕਰਦੇ ਆ ਤੇ ਉਹ ਹਰਜਿੰਦਰ ਜੀ ਕਰਦੇ ਆ। ਸੋ ਦੀਨਾਨਗਰ ਇਲਾਕੇ ਦੇ ਜਿੰਨੇ ਵੀ ਲੋਕ ਨੇ, ਜਿਹੜੇ ਵੀ ਇਹ ਸਾਡੀ ਨਿਊਜ਼ ਨੂੰ ਦੇਖ ਰਹੇ ਆ, ਉਹਨਾਂ ਅੱਗੇ ਮੇਰੀ ਅਪੀਲ ਵੀ ਆ ਕਿ ਕੋਈ ਵੀ ਪਬਲਿਕ ਇਸ਼ੂ ਹੋਵੇ, ਕਿਉਂਕਿ ਪੱਤਰਕਾਰਾਂ ਦੇ ਧਰਮ ਆ ਪਬਲਿਕ ਦੀਆਂ ਸਮੱਸਿਆਵਾਂ ਨੂੰ ਉਜਾਗਰ ਕਰਨਾ। ਜਿੱਥੇ ਵੀ ਕਿਤੇ ਕੋਈ ਪਬਲਿਕ ਦੀ ਸਮੱਸਿਆ ਹੁੰਦੀ ਆ, ਉਹ ਹਰਜਿੰਦਰ ਜੀ ਦੇ ਨਾਲ ਜ਼ਰੂਰ ਸੰਪਰਕ ਕਰੋ। ਔਰ ਅੱਜ ਜਿਹੜਾ ਇਹਨਾਂ ਨੂੰ ਯੂਨੀਅਨ ਵੱਲੋਂ ਮਾਨ ਸਨਮਾਨ ਕੀਤਾ ਗਿਆ ਵਾ, ਇਸ ਤੇ ਮੈਂ ਜਿਹੜਾ ਇੱਕ ਵਾਰੀ ਫੇਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਏਜੰਡਾ ਸੀ ਕਿ ਸਾਡੇ ਜਿੰਨੇ ਵੀ ਪੱਤਰਕਾਰਾਂ ਨੂੰ ਜਿਹੜੀ ਫੀਲਡ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹਦੇ ਬਾਰੇ ਗੱਲ ਕੀਤੀ ਗਈ ਸੀ। ਦੂਸਰਾ, ਜਿਸ ਤਰ੍ਹਾਂ ਸਾਡੇ ਹਰਜਿੰਦਰ ਜੀ ਦੀਨਾਨਗਰ ਤੋਂ ਪ੍ਰਧਾਨ ਵੀ ਆ, ਇਹਨਾਂ ਨੇ ਬਹੁਤ ਵਧੀਆ ਕੰਮ ਪਿਛਲੇ ਦਿਨੀਂ ਕੀਤੇ ਨੇ, ਉਹਨਾਂ ਦਾ ਇਹਨਾਂ ਨੂੰ ਸਨਮਾਨ ਦਿੱਤਾ ਗਿਆ। ਤੇ ਇਸ ਤਰ੍ਹਾਂ ਹਰ ਉਸ ਪੱਤਰਕਾਰ ਨੂੰ ਵੀ ਸਨਮਾਨਿਤ ਕੀਤਾ ਜਾਏਗਾ ਯੂਨੀਅਨ ਵੱਲੋਂ, ਜਿਹੜਾ ਲੋਕ ਮੁੱਦੇ ਚੁੱਕਦਾ ਵਾ ਤੇ ਇੱਕ ਪੱਤਰਕਾਰੀ ਦੀ ਲੀਹ ਤੋਂ ਹਟ ਕੇ ਕੁਛ ਐਕਸਟਰਾ ਕਰਦਾ ਵਾ। ਤੇ ਅਸੀਂ ਉਹਨਾਂ ਸਾਰਿਆਂ, ਕਿਉਂਕਿ ਸਮਾਜ ਜਿਹੜਾ ਵਾ ਕਹਿੰਦੇ ਕਿ ਫੋਰ ਪਿੱਲਰ ਆ, ਜਿਹੜਾ ਮੀਡੀਆ ਵਾ। ਤੇ ਵਾਕਈ ਹੀ ਅਸੀਂ ਜੇ ਇਮਾਨਦਾਰੀ ਨਾਲ ਕੰਮ ਕਰਾਂਗੇ ਤੇ ਅਸੀਂ ਸਮਾਜ ਵਾਸਤੇ ਬਹੁਤ ਵਧੀਆ ਕਰ ਸਕਦੇ ਹਾਂ। ਤੇ ਅੱਗੇ ਜਿਸ ਤਰ੍ਹਾਂ ਸਾਡੀ ਟੀਮ ਬਹੁਤ ਸੋਹਣਾ ਕੰਮ ਕਰਦੀ ਆ ਤੇ ਨਿਰੰਤਰ ਇਸ ਤਰ੍ਹਾਂ ਹੀ ਕਰਦੀ ਰਹੇਗੀ। ਸੋ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਹੀ ਕੰਮ ਕਰੋ ਅਤੇ ਸਮਾਜ ਦੀ ਭਲਾਈ ਕਰਦੇ ਰਹੋ।
ਧੰਨਵਾਦ ਕਰਦੇ ਹਾਂ ਆਪਣੇ ਸਾਥੀਆਂ ਦਾ, ਪੱਤਰਕਾਰ ਭਾਈਚਾਰੇ ਦਾ, ਆਪਣੀ ਇਸ ਰਜਿਸਟਰਡ ਯੂਨੀਅਨ ਗੁਰਦਾਸਪੁਰ ਦਾ, ਜਿਨ੍ਹਾਂ ਨੇ ਪਹਿਲੇ ਵੀ ਬਹੁਤ ਸਮੇਂ ਤੋਂ ਮੈਨੂੰ ਮਾਣ ਬਖਸ਼ਦੇ ਆ ਰਹੇ ਨੇ, ਕਿਉਂਕਿ ਮੈਂ ਦੀਨਾਨਗਰ ਯੂਨੀਅਨ ਦਾ ਵੀ ਪ੍ਰਧਾਨ ਬਣਿਆ ਔਰ ਹੁਣ ਅੱਗੇ ਮੇਰੀਆਂ ਸੇਵਾਵਾਂ ਨੂੰ ਵੇਖਦੇ ਹੋਏ, ਸੇਵਾਵਾਂ ਕੀ ਇਹ ਸਾਡੀਆਂ ਲੋਕਾਂ ਪ੍ਰਤੀ ਔਰ ਪੱਤਰਕਾਰਾਂ ਦੀ ਆਮ ਜਿਹੜੀ ਦੌੜ ਹੈ ਉਹ ਲੋਕਾਂ ਵਾਸਤੇ ਹੁੰਦੀ ਏ ਔਰ ਆਮ ਜਨਤਾ ਨੂੰ ਪੱਤਰਕਾਰਾਂ ਉੱਤੇ ਆਸ ਹੁੰਦੀ ਏ ਕਿ ਕਿਤੇ ਕੋਈ ਵਧੀਆ ਪੱਤਰਕਾਰ ਮਿਲ ਜਾਏ ਜਿਹੜਾ ਸਾਡੀ ਆਵਾਜ਼ ਉਠਾਏ ਔਰ ਪ੍ਰਸ਼ਾਸਨ ਤੱਕ ਪਹੁੰਚਾਏ। ਜਿਵੇਂ ਟੁੱਟੀਆਂ ਸੜਕਾਂ, ਟੁੱਟੀਆਂ ਗਲੀਆਂ ਦੇ ਮੁੱਦੇ ਆ, ਬਹੁਤ ਸਾਰੇ ਮੁੱਦੇ ਆਮ ਜਨਤਾ ਦੇ ਜਿਹੜੇ ਲੁਕੇ ਰਹਿ ਜਾਂਦੇ ਆ ਔਰ ਅਸੀਂ ਲੰਬੇ ਸਮੇਂ ਤੋਂ ਇਹ ਦੌੜ ਦੇ ਵਿੱਚ ਪਏ ਸੀ ਔਰ ਤੁਹਾਡੇ ਇਸ ਰਿਣੀ ਪਿਆਰ ਦੇ ਸਦਕਾ ਹੀ ਮੈਂ ਬੜੀ ਦੌੜ ਕੀਤੀ ਆ ਕਿ ਚਲੋ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਬਣ ਕੇ ਚੱਲਣਾ ਚਾਹੀਦਾ ਹੈ ਔਰ ਆਵਾਜ਼ ਬਣੇ ਆ। ਤੇ ਇਸੇ ਆਵਾਜ਼ ਨੂੰ ਵੇਖਦੇ ਹੋਏ ਇਸ ਪੱਤਰਕਾਰ ਰਜਿਸਟਰਡ ਯੂਨੀਅਨ ਗੁਰਦਾਸਪੁਰ ਨੇ ਅੱਜ ਸਾਨੂੰ ਸਨਮਾਨਿਤ ਕੀਤਾ ਹੈ ਔਰ ਜੇ ਸਨਮਾਨਿਤ ਕੀਤਾ ਤੇ ਅਸੀਂ ਧੰਨਵਾਦ ਕਰਦੇ ਹਾਂ ਔਰ ਹੋਰ ਵੀ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਕੰਮ ਜਿਹੜੇ ਆ ਨਿਰਪੱਖ ਕਰੋ, ਵਧੀਆ ਕਰੋ ਔਰ ਨਿਡਰ ਹੋ ਕੇ ਕਰੋ। ਤੁਹਾਡੇ ਮਗਰ ਸਮਾਜ ਹੈ। ਜੇ ਤੁਸੀਂ ਪੱਤਰਕਾਰ ਹੋ, ਤੁਸੀਂ ਇਕੱਲੇ ਨਹੀਂ ਹੋ, ਸਮਾਜ ਤੁਹਾਡੇ ਮਗਰ ਹੈ ਔਰ ਤੁਸੀਂ ਬੁਰਾਈ ਦੇ ਜਿਹੜੇ ਮੁੱਦੇ ਚੁੱਕੋ। ਔਰ ਇੱਕ ਮੁੱਦਾ ਸੀਗਾ ਦੀਨਾਨਗਰ ਦੇ ਵਿੱਚ ਚੋਰੀ ਦਾ ਕਿ ਚੋਰ ਇੱਕ ਕਿਸੇ ਲੜਕੀ ਦਾ ਪਰਸ ਚੁੱਕ ਕੇ ਦੌੜਿਆ, ਤੇ ਚਲੋ ਕਿਸਮਤ ਚੋਰ ਦੀ ਮਾੜੀ ਸੀ ਜਾਂ ਕਿਵੇਂ ਜਿਹਾ ਸਮਾਂ ਹੋਇਆ, ਸਾਡੀ ਨਜ਼ਰਾਂ ਸਾਹਮਣੇ ਆ ਗਿਆ, ਅਸੀਂ ਪਿੱਛਾ ਕਰਕੇ ਉਹਨੂੰ ਜਿੱਥੋਂ ਤੱਕ ਹੋ ਸਕਿਆ ਦੌੜ ਕੀਤੀ ਆ, ਕੋਈ ਕਿਲੋਮੀਟਰ ਦੇ ਵਿੱਚ ਵਿੱਚ ਦੌੜ ਕੇ ਉਹਨੂੰ ਫੜਿਆ। ਜਿਸ ਮੁਤਾਬਕ ਅੱਜ ਪ੍ਰਧਾਨ ਸਾਹਿਬ ਹੁਣਾਂ ਨੇ ਗੁਰਦਾਸਪੁਰ ਤੋਂ ਸਾਨੂੰ ਇਹ ਸਨਮਾਨਿਤ ਕੀਤਾ ਔਰ ਫਿਰ ਦੁਬਾਰਾ ਆਪਣੀ ਟੀਮ ਦਾ ਔਰ ਸਾਰੇ ਪੱਤਰਕਾਰ ਭਾਈਚਾਰੇ ਦਾ ਆਪਣੇ ਵੱਲੋਂ ਬਹੁਤ ਦਿਲੋਂ ਧੰਨਵਾਦ ਕਰਦਾ। ਧੰਨਵਾਦ।